ਆਗਾਮੀ ਪੰਚਾਇਤੀ ਚੋਣਾਂ ਤੇ ਜ਼ਿਮਨੀ ਚੋਣਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਸਾਰੇ ਬੁਲਾਏ ਵਿਧਾਇਕਾਂ ਨੂੰ ਨਸੀਹਤ ਵੀ ਦਿੱਤੀ ਹੈ ਤੇ ਸਲਾਹ ਵੀ ਦਿੱਤੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਵਿਧਾਇਕਾਂ ਨੂੰ ਕੀ ਕੀ ਆਖਿਆ ਔਰ ਨਾਲ ਇਹ ਵੀ ਕਿਹਾ ਕਿ ਜੇ ਵਿਧਾਇਕਾਂ ਨੂੰ ਵੀ ਕੋਈ ਸਮੱਸਿਆ ਆਉਂਦੀ ਹੈ ਤੇ ਆਪਣੇ ਪੱਧਰ ਦੇ ਉੱਤੇ ਪਾਰਟੀ ਦੇ ਅੰਦਰ ਗੱਲ ਰੱਖਣ, ਬਾਹਰ ਨਾ ਖਲਾਰਾ ਪਾਉਣ, ਮੰਚ ਦੇ ਉੱਤੇ ਹੀ, ਪਾਰਟੀ ਦੇ ਮੰਚ ਦੇ ਉੱਤੇ ਹੀ ਮਸਲਾ ਆਪਦਾ ਰੱਖਿਆ ਜਾਵੇ ਤੇ ਉਹ ਜ਼ਰੂਰ ਹੱਲ ਕੀਤਾ ਜਾਵੇਗਾ। ਇਹ ਭਰੋਸਾ ਵੀ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਵਿਧਾਇਕਾਂ ਨੂੰ ਦਿੱਤਾ ਹੈ ਔਰ ਨਾਲ ਹੀ ਇਹ ਆਖਿਆ ਕਿ ਜੇਕਰ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ ਤੇ ਇਸ ਦੇ ਲਈ ਸਿੱਧਾ ਖੁੱਲਾ ਪਲੇਟਫਾਰਮ ਪਾਰਟੀ ਦਾ, ਉੱਥੇ ਗੱਲਬਾਤ ਕੀਤੀ ਜਾਵੇ, ਨਾ ਕਿ ਬਾਹਰ ਜਾ ਕੇ। ਹਾਲਾਂਕਿ ਕੁਝ ਵਿਧਾਇਕਾਂ ਦੇ ਬਿਆਨ ਇਸ ਤਰ੍ਹਾਂ ਦੇ ਸਾਹਮਣੇ ਆਏ ਸੀ, ਖਾਸ ਕਰਕੇ ਅੰਮ੍ਰਿਤਸਰ ਦੇ ਦੋ ਵਿਧਾਇਕ, ਜਿਸ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਨੇ ਵੀ ਬਿਆਨ ਕੀਤੇ ਸੀ ਕਿ ਕਿਵੇਂ ਰਾਜ ਸਭਾ ਮੈਂਬਰ ਦੇ ਖਾਸਮ ਖਾਸ ਪੁਲਿਸ ਅਫਸਰ ਲੱਗੇ ਨੇ ਔਰ ਨਸ਼ਾ ਤਸਕਰਾਂ ਨਾਲ ਮਿਲੇ ਹੋਏ ਨੇ। ਉਸ ਬਿਆਨ ਤੇ ਕਾਫੀ ਜ਼ਿਆਦਾ ਵਿਰੋਧੀਆਂ ਨੇ ਵੀ ਘੇਰ ਲਿਆ ਸੀ ਕਿ ਹੁਣ ਤੇ ਤੁਹਾਡੇ ਵਿਧਾਇਕ ਹੀ ਕਹਿ ਰਹੇ ਨੇ। ਬੇਅਦਬੀ ਮਾਮਲੇ ਦੇ ਉੱਤੇ ਵੀ ਕੁੰਵਰ ਵਿਜੇ ਪ੍ਰਤਾਪ ਨੇ ਇਸੇ ਤਰ੍ਹਾਂ ਮੁੱਦਾ ਚੁੱਕਿਆ ਸੀ। ਔਰ ਰਹੀ ਗੱਲ ਫਿਰ ਉਸ ਤੋਂ ਬਾਅਦ ਡਾਕਟਰ ਅਜੇ ਗੁਪਤਾ, ਜਿਹੜੇ ਕਿ ਅੰਮ੍ਰਿਤਸਰ ਦੀ ਇੱਕ ਹਲਕੇ ਦੇ ਵਿਧਾਇਕ ਨੇ, ਉਹਨਾਂ ਨੇ ਵੀ ਆਖਿਆ ਸੀ ਕਿ ਪਹਿਲਾਂ ਨਾਲੋਂ ਵੀ ਜ਼ਿਆਦਾ ਮੰਦੜਾ ਹਾਲ ਹੋ ਗਿਆ, ਭ੍ਰਿਸ਼ਟਾਚਾਰ ਦਾ ਰੇਟ ਹੀ ਵੱਧ ਗਿਆ। ਤਾਂ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਇਸ਼ਾਰਾ ਕੀਤਾ ਹੋਵੇਗਾ ਮੁੱਖ ਮੰਤਰੀ ਭਗਵੰਤ ਮਾਨ ਨੇ ਔਰ ਨਾਲ ਕੀ ਕਿਹਾ ਕਿ ਹੁਣ ਵੇਲਾ ਚੰਡੀਗੜ੍ਹ 'ਚ ਬੈਠਣ ਦਾ ਨਹੀਂ ਹੈ, ਹੁਣ ਲੋਕਾਂ ਵਿੱਚ ਜਾਣ ਦਾ ਵੇਲਾ ਹੈ। ਹਾਲਾਂਕਿ ਅੱਧੀ ਅੱਧਾ ਸਮਾਂ ਸਰਕਾਰ ਦਾ ਬੀਤ ਚੁੱਕਾ, ਅੱਧਾ ਬਾਕੀ ਬਚਿਆ, ਪਰ ਉਸ ਦੇ ਵਿੱਚੋਂ ਵੀ ਕੁਝ ਸਮਾਂ ਹੋਰ ਇਲੈਕਸ਼ਨ ਈਅਰ ਦੇ ਵਿੱਚ ਲੰਘ ਜਾਵੇਗਾ, ਕਿਉਂਕਿ ਪੰਚਾਇਤੀ ਚੋਣਾਂ ਵੀ ਆਉਣ ਵਾਲੀਆਂ ਨੇ, ਜ਼ਿਮਨੀ ਚੋਣਾਂ ਵੀ ਆਉਣੀਆਂ ਨੇ। ਔਰ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਜਿਹੜੇ ਪਾਰਟੀ ਦੇ ਕੌਮੀ ਜਨਰਲ ਸਕੱਤਰ ਨੇ ਡਾਕਟਰ sandeep pathak, ਉਹ ਵੀ ਬਿਰਾਜਮਾਨ ਸਨ। ਕਾਰਜਕਾਰੀ ਪ੍ਰਧਾਨ ਪ੍ਰਿੰਸੀਪਲ ਬੁੱਧ ਰਾਮ ਵੀ ਹਾਜ਼ਰ ਸਨ। ਵਿਧਾਨ ਸਭਾ ਦੇ speaker Kultar Singh Sandhwan, deputy speaker Jai Kishan Rori, ਇਹ ਵੀ ਮੰਚ ਦੇ ਉੱਤੇ ਬਿਰਾਜਮਾਨ ਸਨ। ਔਰ ਮੁੱਖ ਮੰਤਰੀ ਭਗਵੰਤ ਮਾਨ ਨੇ ਬਾਕੀ ਸਾਰੇ ਆਪਣੇ ਵਿਧਾਇਕਾਂ ਨੂੰ, ਆਪਣੇ ਮੈਂਬਰ ਪਾਰਲੀਮੈਂਟ ਨੂੰ ਕੁਝ ਗੱਲਾਂ ਦੀ ਜਿਹੜੀ ਹੈ ਨਸੀਹਤ ਵੀ ਦਿੱਤੀ ਹੈ, ਸਲਾਹ ਮਸ਼ਵਰਾ ਵੀ ਦਿੱਤਾ ਹੈ ਤੇ ਨਾਲ ਹੀ ਕੁਝ ਅਹਿਮ ਗੱਲਾਂ ਆਖੀਆਂ ਨੇ ਕਿ ਹੁਣ ਲੋਕਾਂ ਦੇ ਵਿੱਚ ਜਾਣ ਦਾ ਵੇਲਾ ਹੈ। ਤੇ ਅੱਗੇ ਇੱਕ ਪ੍ਰੋਗਰਾਮ ਵੀ ਸਰਕਾਰ ਨੇ ਆਰੰਭਣਾ ਸ਼ੁਰੂ ਕਰ ਦਿੱਤਾ, ਜਿਸ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਤੁਹਾਡਾ ਵਿਧਾਇਕ ਤੁਹਾਡੇ ਦੁਆਰ। ਪਹਿਲਾਂ ਤੁਹਾਡੀ ਸਰਕਾਰ ਤੁਹਾਡੇ ਦੁਆਰ ਦਾ ਨਾਅਰਾ ਦਿੱਤਾ ਗਿਆ ਸੀ, ਉਸ ਦੇ ਵਿੱਚ ਦਾਅਵਾ ਕੀਤਾ ਗਿਆ ਸਰਕਾਰ ਵੱਲੋਂ ਕਿ ਲੋਕਾਂ ਨੂੰ ਬੜੀਆਂ ਮੁਸ਼ਕਲਾਂ ਆਉਂਦੀਆਂ ਸੀ ਦਫ਼ਤਰਾਂ ਦੇ ਵਿੱਚ, ਹੁਣ ਉਹਨਾਂ ਦੇ ਪਿੰਡ ਵਿੱਚ ਆ ਕੇ ਹੀ ਇੱਕ ਦਰਬਾਰ ਲਾ ਕੇ ਤੇ ਉੱਥੇ ਹੀ ਸਰਕਾਰ ਮਸਲੇ ਹੱਲ ਕਰਦੀ। ਹਾਲਾਂਕਿ ਇਹ ਗੱਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਵੀ ਹੁੰਦੀ ਰਹੀ ਹੈ। ਕਾਂਗਰਸ ਵੇਲੇ ਬੇਸ਼ੱਕ ਇਹ ਗਤੀਵਿਧੀਆਂ ਘੱਟ ਦਿਖੀਆਂ, ਪਰ aam aadmi party ਨੇ ਵੀ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਗੱਠਜੋੜ ਦੀ ਤਰਜ਼ ਦੇ ਉੱਤੇ ਪਿੰਡਾਂ ਦੇ ਵਿੱਚ ਕੰਮ ਕਰਨੇ ਸ਼ੁਰੂ ਕਰ ਦਿੱਤੇ, ਕਿਉਂਕਿ ਸ਼ੁਰੂ ਤੋਂ ਹੀ ਦਾਅਵਾ ਰਿਹਾ, ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਸੱਥਾਂ ਤੋਂ ਸਰਕਾਰ ਚੱਲਣੀ ਚਾਹੀਦੀ ਹੈ, ਪਿੰਡਾਂ ਤੋਂ ਸਰਕਾਰ ਚੱਲਣੀ ਚਾਹੀਦੀ ਹੈ। ਹਾਲਾਂਕਿ ਕੁਝ ਥਾਵਾਂ ਤੋਂ ਤਸਵੀਰਾਂ ਅਜਿਹੀਆਂ ਵੀ ਆਈਆਂ ਕਿ ਦਫ਼ਤਰਾਂ ਦੇ ਵਿੱਚ ਹੀ ਸਹੀ ਢੰਗ ਤੇ ਸਹੀ ਸਮੇਂ ਤੇ ਕੰਮ ਨਹੀਂ ਹੁੰਦੇ, ਭ੍ਰਿਸ਼ਟਾਚਾਰ ਦਾ ਬੋਲਬਾਲਾ ਵੀ ਕੋਈ ਪਹਿਲਾਂ ਨਾਲੋਂ ਘਟਿਆ ਨਹੀਂ। ਕਈ ਥਾਵਾਂ ਤੇ ਹੋ ਸਕਦਾ ਕੰਟਰੋਲ ਹੋਇਆ ਹੋਵੇ, ਪਰ ਬਹੁਤੀਆਂ ਥਾਵਾਂ ਤੇ ਰਿਸ਼ਵਤ ਦੇ ਮਾਮਲੇ ਵੀ ਸਾਹਮਣੇ ਆਉਂਦੇ ਰਹੇ ਨੇ, ਕਿਉਂਕਿ ਵਿਜੀਲੈਂਸ ਦੀਆਂ ਨਿਤ ਦਿਨ ਆਉਂਦੀਆਂ ਕਾਰਵਾਈਆਂ ਦੇ ਵਿੱਚ ਵੀ ਪਤਾ ਲੱਗਦਾ ਹੈ ਕਿ ਰਿਸ਼ਵਤ ਮਾਮਲੇ ਦੇ ਵਿੱਚ ਕੌਣ ਕੌਣ ਅੜਿੱਕੇ ਚੜ੍ਹਿਆ। ਔਰ ਪੂਰੇ ਪੰਜਾਬ ਭਰ ਦੇ ਸੂਬੇ ਦੇ ਵਿੱਚ ਭ੍ਰਿਸ਼ਟਾਚਾਰ ਦਾ ਮਾਮਲਾ ਵੀ ਚੁਣੌਤੀ ਵੀ ਸਰਕਾਰ ਦੇ ਸਾਹਮਣੇ ਬਣੀ ਹੋਈ ਹੈ। ਹਾਲੇ ਤੱਕ ਭ੍ਰਿਸ਼ਟਾਚਾਰ ਮੁਕਤ ਪੰਜਾਬ ਦਾ ਸੁਪਨਾ ਪੰਜਾਬ ਸਰਕਾਰ ਦਾ ਜਾਂ aam aadmi party ਦੀ ਸਰਕਾਰ ਦਾ ਵੀ ਪੂਰਾ ਨਹੀਂ ਹੋ ਸਕਿਆ। ਹੋਰ ਸਮੱਸਿਆਵਾਂ ਬਹੁਤ ਨੇ, ਇਸ ਤਰ੍ਹਾਂ ਨਸ਼ੇ ਦੀ ਸਮੱਸਿਆ ਹੈ। ਔਰ ਪਿੰਡਾਂ ਦੇ ਵਿੱਚ ਵਿਧਾਇਕਾਂ ਨੂੰ ਜਾਣ ਦੀ ਜਿਹੜੀ ਇਹ ਗੱਲ ਆਖੀ ਗਈ ਹੈ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਇਹ ਬੜੀ ਮਾਇਨੇ ਰੱਖਦੀ ਹੈ। ਇਸ ਦਾ ਮਤਲਬ ਸਾਫ਼ ਹੈ ਕਿ ਕੀ ਵਿਧਾਇਕਾਂ ਦੀਆਂ ਸ਼ਿਕਾਇਤਾਂ ਆ ਰਹੀਆਂ ਨੇ ਉੱਪਰਲੇ ਪੱਧਰ ਤੱਕ ਕਿ ਵਿਧਾਇਕ ਸੁਣਦੇ ਨਹੀਂ। ਖਾਸ ਕਰਕੇ ਪੁਰਾਣੇ ਵਲੰਟੀਅਰ ਜਿਹੜੇ ਨੇ ਉਹਨਾਂ ਨਾਲ ਤਾਲਮੇਲ ਰੱਖਣ ਦੀ ਗੱਲ ਵੀ ਮੁੱਖ ਮੰਤਰੀ ਭਗਵੰਤ ਮਾਨ ਨੇ aam aadmi party ਦੇ ਸਾਰੇ ਵਿਧਾਇਕਾਂ ਨੂੰ ਆਖੀ ਹੈ ਜਿਹੜੇ ਸ਼ਾਮਲ ਸਨ। ਔਰ ਮੀਡੀਆ ਰਿਪੋਰਟਾਂ ਦੇ ਮੁਤਾਬਕ ਗਿਆਰਾਂ ਵਿਧਾਇਕ ਨੇ ਲਗਭਗ ਜਿਹੜੇ ਸ਼ਾਮਲ ਨਹੀਂ ਹੋਏ ਉਸ ਮੀਟਿੰਗ ਦੇ ਵਿੱਚ, ਪਰ ਬਾਕੀ ਸਾਰੇ ਜਿਹੜੇ ਨੇ ਉੱਥੇ ਪਹੁੰਚਦੇ ਨੇ, ਮੈਂਬਰ ਪਾਰਲੀਮੈਂਟ ਵੀ ਔਰ ਨਾਲ ਸਾਰੇ ਵਿਧਾਇਕ ਵੀ। ਤਾਂ ਇਸ ਕਰਕੇ ਕਿਹਾ ਗਿਆ ਕਿ ਉੱਥੇ ਜਿਹੜੇ ਪੁੱਜੇ ਵਿਧਾਇਕ ਨੇ ਉਹਨਾਂ ਨੂੰ ਕਿਹਾ ਗਿਆ ਕਿ ਪੁਰਾਣੇ ਜਿਹੜੇ ਆਪਣੇ ਜਾਂ ਨਵੇਂ ਵਲੰਟੀਅਰ ਨੇ ਉਹਨਾਂ ਦੇ ਨਾਲ ਤਾਲਮੇਲ ਬਣਾ ਕੇ ਜ਼ਰੂਰ ਰੱਖੋ, ਕਿਉਂਕਿ ਪਤਾ ਹੈ ਸਭ ਨੂੰ ਕਿ ਪੰਚਾਇਤੀ ਚੋਣਾਂ ਦੇ ਵਿੱਚ ਪਿੰਡਾਂ ਦੇ ਵਿੱਚ ਖਾਸ ਕਰਕੇ ਜਿਹੜੀ ਧੜੇਬੰਦੀ ਹੁੰਦੀ ਹੈ ਜਾਂ ਵਰਕਰ ਇੱਕ ਦੂਜੇ ਤੋਂ ਨਾਰਾਜ਼ ਨੇ, ਜੇਕਰ ਉਹਨਾਂ ਨੂੰ ਨਾ ਜੋੜਿਆ ਗਿਆ ਨਾਲ ਤੇ ਫਿਰ ਪੰਚਾਇਤੀ ਚੋਣਾਂ ਦੇ ਵਿੱਚ ਨਤੀਜੇ ਕੁਝ ਹੋਰ ਨਾ ਆ ਜਾਣ, ਹੈਰਾਨ ਕਰਨ ਵਾਲੇ ਨਾ ਆ ਜਾਣ, ਜਿਹੜੇ aam aadmi party ਦੀ ਕੱਲ੍ਹ ਨੂੰ ਸਿਰਦਰਦੀ ਵਧਾ ਦੇਣ। ਇਸ ਕਰਕੇ ਇਹ ਸਮੀਖਿਆ ਮੀਟਿੰਗ ਸੀ। ਪਿਛਲੇ ਢਾਈ ਸਾਲਾਂ ਦਾ ਲੇਖਾ ਜੋਖਾ ਵੀ ਮੰਗਿਆ ਗਿਆ ਕਿ ਕਿਹੜੇ ਹਲਕੇ 'ਚ ਕਿਵੇਂ ਕੰਮ ਹੋ ਰਹੇ ਨੇ, ਔਰ ਵਿਧਾਇਕਾਂ ਨੇ ਫੀਡਬੈਕ ਮੁੱਖ ਮੰਤਰੀ ਨੂੰ ਪਹਿਲਾਂ ਵੀ ਕਈ ਵਾਰਾਂ ਦਿੱਤੀ ਹੈ ਤੇ ਪਤਾ ਲੱਗਿਆ ਕਿ ਕੱਲ੍ਹ ਵੀ ਗੁਫ਼ਤਗੂ ਦੇ ਵਿੱਚ ਇਹ ਕੁਝ ਫੀਡਬੈਕ ਮੁੱਖ ਮੰਤਰੀ ਤੱਕ ਪੁੱਜੀ ਹੈ, ਜਿਸ ਦੇ ਵਿੱਚ ਕਿਹਾ ਗਿਆ ਕਿ ਪਿੰਡਾਂ ਦੇ ਵਿੱਚ ਇੱਕ ਗੱਲ ਦੀ ਸਮੱਸਿਆ ਬਹੁਤ ਹੈ। ਜਦੋਂ ਉਹਨਾਂ ਨੇ ਪੁੱਛਿਆ ਕਿ ਉਹ ਕੀ, ਉਹ ਕਹਿ ਰਿਹਾ ਕਿ ਫੰਡਾਂ ਦੀ ਬੜੀ ਵੱਡੀ ਘਾਟ ਹੈ, ਤਾਂ ਫੰਡ ਕੋਈ ਦਿੱਤਾ ਨਹੀਂ ਆਪਾਂ, ਤੇ ਫਿਰ ਆਪਾਂ ਪੰਚਾਇਤੀ ਚੋਣਾਂ ਦੇ ਵਿੱਚ ਵੋਟਾਂ ਕਿਵੇਂ ਹਾਸਲ ਕਰਾਂਗੇ, ਕੀ ਦੱਸਾਂਗੇ ਕਿ ਕਿਹੜੇ ਥਾਂ ਦੇ ਕੰਮ ਦੇ ਵਿਕਾਸ ਕੀਤੇ ਗਏ ਪਿੰਡਾਂ ਵਿੱਚ। ਤਾਂ ਮੁੱਖ ਮੰਤਰੀ ਨੇ ਭਰੋਸਾ ਦਿਵਾਇਆ ਕਿ ਕੁਝ ਹੀ ਸਮੇਂ ਦੇ ਵਿੱਚ ਵਿੱਚ ਪਿੰਡਾਂ ਦੇ ਲਈ ਫੰਡ ਦਾ ਵੀ ਜਿਹੜਾ ਪ੍ਰਬੰਧ ਕਰ ਲਿਆ ਜਾਵੇਗਾ, ਉਸ ਦੀ ਵੀ ਤੁਸੀਂ ਚਿੰਤਾ ਨਾ ਕਰੋ, ਤੁਸੀਂ ਬਸ ਕੰਮ ਕਰੋ। ਵਿਧਾਇਕਾਂ ਨੂੰ ਕਿਹਾ ਗਿਆ ਕਿ ਚੰਡੀਗੜ੍ਹ ਦੀ ਥਾਂ ਪਿੰਡਾਂ ਸ਼ਹਿਰਾਂ 'ਚ ਲੋਕਾਂ ਦੇ ਨਾਲ ਬੈਠਣ, ਉਹਨਾਂ ਨਾਲ ਗੱਲਬਾਤ ਕਰਨ ਔਰ ਉਹਨਾਂ ਦੀਆਂ ਮੁਸ਼ਕਲਾਂ ਜਾਣਨ ਪੰਚਾਇਤੀ ਚੋਣਾਂ ਤੋਂ ਪਹਿਲਾਂ, ਤਾਂ ਕਿ ਆਉਣ ਵਾਲੇ ਸਮੇਂ ਦੇ ਤੁਹਾਡਾ ਵਿਧਾਇਕ ਤੁਹਾਡੇ ਦੁਆਰ ਪ੍ਰੋਗਰਾਮ ਚਲਾ ਕੇ ਪਿੰਡਾਂ ਨੂੰ ਵਿਕਾਸ ਵੀ ਦੇ ਨਾਮ ਦੇ ਉੱਤੇ ਫੰਡ ਵੀ ਦਿੱਤੇ ਜਾਣ। ਮੁੱਖ ਮੰਤਰੀ ਨੇ ਕਿਹਾ ਕਿ ਹੁਣ ਵੇਲ਼ਾ ਚੰਡੀਗੜ੍ਹ ਬੈਠਣ ਦਾ ਨਹੀਂ, ਸਗੋਂ ਲੋਕਾਂ ਕੋਲ ਜਾਣ ਦਾ। ਤਾਂ ਇਸ ਸਾਰੇ ਮਾਮਲੇ ਦੇ ਵਿੱਚ ਜਿਹੜੀ ਕਾਰਵਾਈ ਹੁੰਦੀ ਦਿਖਾਈ ਦੇ ਰਹੀ ਹੈ, ਪਰ ਮੀਟਿੰਗਾਂ ਦੇ ਵਿੱਚ ਤਾਂ ਇਹ ਗੱਲਾਂ ਸਾਹਮਣੇ ਨਿਕਲ ਕੇ ਆ ਰਹੀਆਂ ਨੇ, ਪਰ ਇਸ ਤੋਂ ਬਾਅਦ ਅਪਡੇਟ ਕੀ ਆਵੇਗਾ, ਇਸ ਦੇ ਨਾਲ ਕਿੰਨਾ ਕੁ ਬਦਲਾਅ ਆਉਂਦਾ ਹੈ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਹਾਲਾਂਕਿ ਪਿੰਡਾਂ ਤੋਂ ਸ਼ਹਿਰਾਂ ਤੋਂ ਸਥਾਨਕ ਪੱਧਰ ਤੇ ਆਵਾਜ਼ ਇਹੀ ਆਉਂਦੀ ਹੈ ਕਿ ਕਈ ਥਾਵਾਂ ਦੇ ਉੱਤੇ ਵਿਧਾਇਕ ਸਾਡੀ ਗੱਲ ਹੀ ਨਹੀਂ ਸੁਣਦੇ ਤੇ ਕਈ ਥਾਵਾਂ ਤੇ ਵਿਧਾਇਕਾਂ ਦੀ ਹੀ ਸੁਣੀ ਜਾਂਦੀ। ਇਸੇ ਕਰਕੇ ਮੁੱਖ ਮੰਤਰੀ ਨੇ ਕਿਹਾ ਕਿ ਅਫਸਰਾਂ ਨੂੰ ਵੀ ਹਦਾਇਤਾਂ ਪਹਿਲਾਂ ਹੀ ਦੇ ਦਿੱਤੀਆਂ ਗਈਆਂ ਨੇ ਕਿ ਵਿਧਾਇਕਾਂ ਦੇ ਨਾਲ ਵੀ ਚੁਣੇ ਹੋਏ ਨੁਮਾਇੰਦਿਆਂ ਨਾਲ ਤਾਲਮੇਲ ਬਣਾ ਕੇ ਜ਼ਰੂਰ ਰੱਖਣ, ਕਿਉਂਕਿ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਕੋਲ Aam aadmi party ਦੇ ਸੱਤਾ ਧਿਰ ਦੇ ਵਿਧਾਇਕਾਂ ਦੀਆਂ ਹੀ ਬਹੁਤ ਸਾਰੀਆਂ ਸ਼ਿਕਾਇਤਾਂ ਆਈਆਂ ਸਨ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਸਰਕਾਰੀ ਅਧਿਕਾਰੀ, ਚਾਹੇ ਉਹ ਸਿਵਲ ਦੇ ਨੇ ਜਾਂ ਫਿਰ ਪੁਲਿਸ ਪ੍ਰਸ਼ਾਸਨ ਦੇ, ਉਹ ਸਾਡੀ ਗੱਲ ਸਹੀ ਢੰਗ ਨਾਲ ਨਹੀਂ ਸੁਣਦੇ। ਇਹ ਗੱਲਾਂ ਵੀ ਸਾਹਮਣੇ ਆਈਆਂ ਸੀ। ਇਸ ਕਰਕੇ ਕੱਲ੍ਹ ਵਾਲੀ ਮੀਟਿੰਗ ਦੇ ਵਿੱਚ ਕਾਫੀ ਲੰਮੀ ਚੌੜੀ ਚਰਚਾ ਹੋਈ ਹੈ, ਜਿਸ ਦੇ ਵਿੱਚ ਵਿਧਾਇਕਾਂ ਦੀ ਗੱਲ ਸੁਣਨ ਸੁਣੀ ਜਾਵੇਗੀ, ਇਹ ਵੀ ਭਰੋਸਾ ਦਿਵਾਇਆ ਗਿਆ ਔਰ ਇਹ ਵੀ ਭਰੋਸਾ ਦਿਵਾਇਆ ਗਿਆ ਕਿ ਪਿੰਡਾਂ ਸ਼ਹਿਰਾਂ ਨੂੰ ਸਥਾਨਕ ਪੱਧਰ ਤੇ ਫੰਡ ਵੀ ਮੁਹੱਈਆ ਕਰਾਏ ਜਾਣਗੇ, ਪਰ ਤੁਹਾਡਾ ਕੰਮ ਚੰਡੀਗੜ੍ਹ 'ਚ ਬੈਠਣਾ ਨਹੀਂ ਹੈ, ਤੁਹਾਡਾ ਕੰਮ ਲੋਕਾਂ 'ਚ ਰਹਿਣਾ ਹੈ ਤੇ ਜਾਓ, ਤੁਹਾਡਾ ਵਿਧਾਇਕ ਤੁਹਾਡੇ ਦੁਆਰ ਪ੍ਰੋਗਰਾਮ ਜਿਹੜਾ ਚਲਾਇਆ ਵੀ ਜਾਣਾ, ਉਸ ਦੇ ਤਹਿਤ ਫਿਰ ਹੋ ਸਕਦਾ ਹੈ ਕਿ ਫੰਡ ਵੀ ਜਾਰੀ ਕੀਤੇ ਜਾਣ। ਪਰ ਫੰਡ ਜਾਰੀ ਕਿੱਥੋਂ ਕੀਤੇ ਜਾਣਗੇ? ਹਾਲਾਂਕਿ aam aadmi party ਨੇ ਇੱਕ ਵਾਰ ਵੀ ਨਹੀਂ ਕਿਹਾ ਕਿ ਖਜ਼ਾਨਾ ਖਾਲੀ ਹੈ, ਪਰ ਇਹ ਜ਼ਰੂਰ ਕਿਹਾ ਕਿ ਵਿਕਾਸ ਦੇ ਕੰਮਾਂ ਨੂੰ ਲੈ ਕੇ ਅਸੀਂ ਜਲਦ ਫੈਸਲੇ ਲਵਾਂਗੇ ਤੇ ਉਸ ਦੇ ਤਹਿਤ ਹੀ ਅਗਲੀ ਕਾਰਵਾਈ ਹੈ ਜਿਹੜੀ ਉਹ ਕੀਤੀ ਜਾਏਗੀ। ਹੁਣ ਵਿਧਾਇਕਾਂ ਦੀ ਨਾਲ ਹੋਈ ਇਹ ਮੁੱਖ ਮੰਤਰੀ ਦੀ ਮੀਟਿੰਗ ਕਿੰਨਾ ਕੁ ਰੰਗ ਲੈ ਕੇ ਆਉਂਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ, ਇਹ ਆਉਣ ਵਾਲੇ ਸਮਾਂ ਦੱਸੇਗਾ, ਜਾਂ ਤੁਹਾਨੂੰ ਇਹ ਜਿਹੜੀਆਂ ਕੀਤੀਆਂ ਹੋਈਆਂ ਗੱਲਾਂ ਮੀਟਿੰਗਾਂ ਦੇ ਵਿੱਚ ਕਿੰਨਾ ਲਾਭ ਦੇ ਪਾਉਂਦੀਆਂ, ਇਹ ਵੀ ਆਉਣ ਵਾਲਾ ਸਮਾਂ ਦੱਸੇਗਾ। ਪਰ ਹੁਣ ਤੱਕ ਢਾਈ ਸਾਲਾਂ ਦੀ ਕਾਰਗੁਜ਼ਾਰੀ ਦੇ ਦੌਰਾਨ ਜਾਂ ਅੱਧੇ ਕਾਰਜਕਾਲ ਦੇ ਦੌਰਾਨ ਸਰਕਾਰ ਦੇ ਤੁਹਾਨੂੰ ਕਿੰਨੀ ਕੁ ਸੰਤੁਸ਼ਟੀ ਹੈ, ਕਿੱਥੇ ਕੰਮ ਸਹੀ ਢੰਗ ਨਾਲ ਹੋ ਰਹੇ ਨੇ ਤੇ ਕਿੱਥੇ ਹਾਲੇ ਵੀ ਕੋਈ ਕਮੀ ਹੈ, ਇਸ ਦੇ ਬਾਰੇ ਆਪਣੇ ਆਪਣੇ ਤਜਰਬੇ ਤੇ ਆਪਣੀਆਂ ਆਪਣੀਆਂ ਪ੍ਰਤੀਕਿਰਿਆਵਾਂ ਜ਼ਰੂਰ ਸਾਂਝੀਆਂ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।